ਕਾਂਗਰਸ ਛੱਡ ਭਾਜਪਾ ਵਿੱਚ ਸ਼ਾਮਲ ਹੋਏ ਜਤਿੰਦਰ ਸਿੰਘ ਬਿੱਟੂ ਅਤੇ ਕਰਮਜੀਤ ਕੌਰ ਚੌਧਰੀ ਨੇ ਭਾਜਪਾ ਪ੍ਰਧਾਨ ਜੇਪੀ ਨੱਡਾ ਨਾਲ ਕੀਤੀ ਮੁਲਾਕਾਤ। ਲੱਗਦਾ ਕਾਂਗਰਸ ਅੱਜ ਵੀ ਸਿੱਖਾਂ ਤੋਂ 1984 ਦਾ ਬਦਲਾ ਲੈ ਰਹੀ ਹੈ: ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਅੰਮ੍ਰਿਤਸਰ 'ਚ 5000 ਰੁਪਏ ਰਿਸ਼ਵਤ ਲੈਂਦਾ ਸਬ ਇੰਸਪੈਕਟਰ ਵਿਜੀਲੈਂਸ ਬਿਊਰੋ ਵੱਲੋਂ ਕਾਬੂ। ਦਿੱਲੀ 'ਚ ਰੂਹ ਕੰਬਾਊ ਵਾਰਦਾਤ, ਵਿਅਕਤੀ ਨੇ ਪਤਨੀ ਅਤੇ ਬੱਚਿਆਂ ਉੱਤੇ ਕੀਤਾ ਜਾਨਲੇਵਾ ਹਮਲਾ, ਬੱਚਿਆਂ ਦੀ ਗਈ ਜਾਨ, ਮੁਲਜ਼ਮ ਮੌਕੇ ਤੋਂ ਹੋਇਆ ਫਰਾਰ। ਲੁਧਿਆਣਾ 'ਚ ਕਾਰੋਬਾਰੀ ਤੋਂ 3 ਕਰੋੜ ਦੀ ਫਿਰੌਤੀ ਮੰਗਣ ਵਾਲੇ ਦੋ ਆ ਗਏ ਪੁਲਿਸ ਅੜਿੱਕੇ, ਦੋ ਰਹਿੰਦੇ ਬਾਹਰ, ਇੱਕ ਕੈਨੇਡਾ ਅਤੇ ਦੂਜਾ ਰਹਿੰਦਾ ਮਨੀਲਾ। ਚੰਡੀਗੜ੍ਹ ਦੇ ਪਾਸ਼ ਇਲਾਕੇ 'ਚ ਵੱਡੀ ਵਾਰਦਾਤ, ਸ਼ਰਾਬ ਕਾਰੋਬਾਰੀ ਦੇ ਘਰ ਤੋਂ ਲੱਖਾਂ ਦੀ ਲੁੱਟ, ਨੌਕਰ ਅਤੇ ਨੌਕਰਾਣੀ ਨੇ ਵਾਰਦਾਤ ਨੂੰ ਦਿੱਤਾ ਅੰਜਾਮ। ਫਾਜ਼ਿਲਕਾ ਪੁਲਿਸ ਅਤੇ ਬੀਐਸਐਫ ਨੇ ਪਿੰਡ ਨੱਥਾ ਸਿੰਘ 'ਚ ਕਰੋੜਾਂ ਦੀ ਹੈਰੋਇਨ ਕੀਤੀ ਬਰਾਮਦ। ਹਰਿਆਣਾ 'ਚ ਕਣਕ ਕੱਢਦੇ ਸਮੇਂ ਮਸ਼ੀਨ 'ਚ ਫਸਿਆ ਮਜ਼ਦੂਰ, ਸਰੀਰ ਦੇ ਹੋਏ ਟੁਕੜੇ-ਟੁਕੜੇ। ਮੋਗਾ 'ਚ ਸੁਨਿਆਰੇ ਦੇ ਬੂਹੇ ਅੰਦਰ ਪੈਸੇ ਦੇਣ ਵੜਨ ਹੀ ਲੱਗੀ ਸੀ ਬਜ਼ੁਰਗ ਬੀਬੀ, ਲੱਖਾਂ ਰੁਪਏ ਲੈ ਗਏ ਲੁੱਟ ਕੇ। ਹਰਿਆਣਾ 'ਚ ਮੀਂਹ ਦਾ ਕਿਸਾਨਾਂ ਉੱਤੇ ਕਹਿਰ, ਦਾਣਾ ਮੰਡੀ 'ਚ ਰੁਲੀਆਂ ਕਣਕ ਦੀਆਂ ਬੋਰੀਆਂ, ਸਰਕਾਰ ਤੋਂ ਮੁਆਵਜ਼ੇ ਦੀ ਕੀਤੀ ਮੰਗ।